ਭੱਲਾ ਸਾਹਿਬ ਬਹੁਤ ਲੋਕਾਂ ਦੇ ਉੱਪਰ ਨਾ ਕਹਿੰਦੇ ਹਾਸਿਆਂ ਦਾ ਛਿੱਟਾ ਮਾਰ ਕੇ ਗਏ ਨੇ।
ਬਿਲਕੁਲ ਬਿਲਕੁਲ।
ਤੇ ਤੁਹਾਡੀ ਕਿਹੜੀ ਯਾਦ ਜਿਹੜੀ ਹੈਗੀ ਹੈ?
ਜਦੋਂ ਮੈਂ ਥੀਏਟਰ ਸਟਾਰਟ ਕੀਤਾ ਨਾ, ਬॉयਜ਼ ਸਕੂਲ 'ਚ ਸੀਗਾ, ਸ਼ਾਇਦ ਛੇਵੀਂ 'ਚ ਆਇਆ ਸੀ ਮੈਂ।
ਅੱਛਾ।
ਤੇ ਮੇਰੇ ਚਾਚੇ ਦਾ ਮੁੰਡਾ ਚੰਨੀ, ਮਿੰਟੂ, ਦਰਸ਼ਨ ਹੋ ਗਿਆ ਸਕੂਟਰਾਂ ਵਾਲਾ, ਮਿੰਟੂ ਤੇ ਦਰਸ਼ਨ ਇਕੱਠੇ ਹੁੰਦੇ ਸੀ। ਇਹਨਾਂ ਨੇ ਨਾ ਡਿਸਕੋ ਇੱਕ ਸਕਿੱਟ ਕੀਤੀ ਸੀ, ਮ- ਕੁਲਦੀਪ ਨਿਆਮੀ ਹੋ ਗਿਆ, ਤੇ ਉਹਦੇ 'ਚ ਇਹਨਾਂ ਦਾ ਛਣਕਾਟਾ ਆਉਂਦਾ ਹੁੰਦਾ ਸੀ।
ਹੂੰ ਹਾਂਜੀ।
ਤੇ ਉਹਦੇ ਤੇ ਇਹਨਾਂ ਨੇ ਉਹ ਗਾਣੇ ਤੇ ਭੰਗੜਾ ਪਾਇਆ ਸੀ, ਉਹ ਉਹ ਟਾਈਟਲ ਤੇ, ਤੇ ਨਾਲ ਇੱਕ ਸਕਿੱਟ ਕੀਤੀ। ਉਹ ਸਕਿੱਟ ਦੇ ਵਿੱਚ ਮੈਂ ਸਾਧ ਦਾ ਚੇਲਾ ਜਿਹਾ ਬਣਿਆ ਸੀ।
ਹੂੰ।
ਉਦੋਂ ਬਾਅਦ ਅਸੀਂ ਛਣਕਾਟਾ ਸੁਣਨਾ ਸ਼ੁਰੂ ਕੀਤਾ ਵੀ ਐਂ ਕਰਕੇ ਯਾਰ ਉਹ ਬੜੇ ਹਾਸੇ ਵਾਲੀਆਂ। ਫਿਰ ਵੀ ਸੀ ਡੀ ਆ ਗਈ, ਉਹ ਹੋ ਗਿਆ ਡੀ ਵੀ ਡੀ। ਫਿਰ ਸਿਮਰ ਨੇ ਕੀਤੀ ਸੀਗੀ ਸ਼ਮਾਰੂ ਵਾਲਿਆਂ ਦੀ ਪਹਿਲੀ ਵੀ ਸੀ ਡੀ ਲਾਈ ਲੱਗ, ਰਾਣਾ ਬਾਈ, ਕਰਮਜੀਤ ਬਾਈ, ਭੱਲਾ ਸਾਹਿਬ। ਤੇ ਮੈਂ ਉਦੋਂ ਦੁਕਾਨ ਕਰਦਾ ਸੀ। ਮੈਨੂੰ ਸਿਮਰ ਕਹਿੰਦਾ ਤੈਨੂੰ ਰੋਲ ਕਰਨਾ ਸੀ ਡਾਕਟਰ ਦਾ, ਉਹ ਰੀਲ ਜੀ ਵੀ ਫਿਰਦੀ ਹੁੰਦੀ ਹੈ ਇੱਕ, ਮੈਂ ਡਾਕਟਰ ਬਣਿਆ ਹੋਇਆ।
ਹੂੰ ਹੂੰ
ਤੇ ਮੈਂ ਕਿਹਾ ਯਾਰ ਮੈਂ ਦੁਕਾਨ ਤੇ, ਕਹਿੰਦਾ ਮਾਲ ਲੈਣ ਕਿੱਦੇ ਜਾਣਾ? ਮੈਂ ਕਿਹਾ ਸ਼ਨੀਵਾਰ।
ਹੂੰ।
ਚੱਲ ਐਤਵਾਰ ਦਾ ਰੱਖ ਦਿੰਦੇ ਕਰ ਜੀ ਤੂੰ।
ਹੂੰ।
ਮੈਂ ਜਲੰਧਰ ਜਾ ਕੇ ਰੋਲ ਕਰ ਗਿਆ। ਉਦੋਂ ਤੋਂ ਮੈਂ ਭੱਲਾ ਸਾਹਿਬ ਨੂੰ ਜਾਣਨ ਲੱਗਿਆ।
ਹਾਂ।
ਪਰ ਜਦੋਂ ਵੀ ਕਿਤੇ ਮਿਲਦੇ, ਉਹ ਬੜਾ ਸਮਝਾਉਂਦੇ ਹੁੰਦੇ ਵੀ ਡਟੇ ਰਹੋ, ਲੱਗੇ ਰਹੋ, ਹਾਸਿਆਂ ਵਾਲੀ ਗੱਲ ਉਹ ਹਰੇਕ ਹੀ ਮਜ਼ਾਕ
ਮਜ਼ਾਕ ਕਰਦੇ ਸੀ ਹਨਾ।